ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਫੇਰ ਪਹੁੰਚੇ ਹਾਂ ਬਠਿੰਡਾ ਦੇ ਜੀਦਾ ਪਿੰਡ ਵਿੱਚ, ਜਿੱਥੇ ਅੱਜ ਫੇਰ ਜਿਹੜੇ ਵਿਸਫੋਟਕ ਹੋਇਆ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜਿਹੜੇ ਵਿਸਫੋਟਕ ਆ ਉਹ ਛੋਟੇ-ਮੋਟੇ ਸੀ, ਜਦੋਂ ਜਿਹੜੇ ਡਿਸਟਰਾਏ ਕਰ ਰਹੇ ਸੀ, ਭਾਵ ਕਿ ਜਿਹੜੀ ਉਹ ਵਿਸਫੋਟਕ ਸਮੱਗਰੀ ਸੀ ਉਹਨੂੰ ਟੀਮ ਖਤਮ ਕਰ ਰਹੀ ਸੀ, ਉਹਦੇ ਕਰਕੇ ਜਿਹੜੇ ਉਹ ਛੋਟੇ-ਮੋਟੇ ਵਿਸਫੋਟਕ ਹੋਏ ਆ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਦਿੰਦੇ ਆ ਵੀ ਦਸ ਤਰੀਕ ਨੂੰ ਗੁਰਪ੍ਰੀਤ ਜਿਹੜਾ ਨਾਮਕ ਨੌਜਵਾਨ ਆ, ਜਿਹਦੇ ਵੱਲੋਂ ਆਨਲਾਈਨ ਜਿਹੜੀ ਇੱਕ ਸਮੱਗਰੀ ਮੰਗਾਈ ਗਈ ਸੀ, ਵਿਸਫੋਟਕ ਪਦਾਰਥ ਮੰਗਵਾਇਆ ਗਿਆ ਸੀ, ਉਸ ਦੇ ਘਰ ਦੀਆਂ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ। ਤੇ ਉਹਨਾਂ ਨੂੰ ਤਕਰੀਬਨ ਦਸ ਤਰੀਕ ਨੂੰ ਬੁੱਧਵਾਰ ਦੇ ਦਿਨ ਸਵੇਰੇ ਤਕਰੀਬਨ ਸਾਢੇ ਚਾਰ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਵੀ ਜਿਹੜਾ ਵਿਸਫੋਟਕ ਹੋਇਆ, ਵਿਸਫੋਟਕ ਹੋਣ ਤੋਂ ਬਾਅਦ ਹਸਪਤਾਲ ਵਿੱਚ ਦਾਖਲ ਹੋਇਆ। ਦਾਖਲ ਇਹ ਵੀ ਦੱਸਿਆ ਜਾ ਰਿਹਾ ਵੀ ਜਦੋਂ ਪਹਿਲੇ ਸਟੈਪ ਤੇ ਉਹਨੂੰ ਡਾਕਟਰਾਂ ਵੱਲੋਂ ਪੁੱਛਿਆ ਗਿਆ ਕਿ ਇਹ ਜਿਹੜਾ ਕੀ ਹੋਇਆ ਵਾ, ਤਾਂ ਉਹਨੇ ਦੱਸਿਆ ਕਿ ਜਿਹੜਾ ਮੋਬਾਈਲ ਫਟਿਆ ਹੋਇਆ, ਜਾਣੀ ਵੀ ਇੱਕ ਤਰ੍ਹਾਂ ਦੀ ਡਾਕਟਰਾਂ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਪਰ ਉਸ ਤੋਂ ਬਾਅਦ ਜਦੋਂ ਉਸ ਦਾ ਪਰਿਵਾਰ ਚੋਂ ਉਸ ਦਾ ਫਾਦਰ ਅਤੇ ਹੋਰ ਵਿਅਕਤੀ ਸੀ ਜਿਹੜੇ, ਉਹਨਾਂ ਨੇ ਦੇਖਿਆ ਵੀ ਘਰੇ ਜਿਹੜਾ ਨੌਜਵਾਨ ਉਹ ਕੀ ਕਰ ਰਿਹਾ, ਤੇ ਉਹਨਾਂ ਨੇ ਜਿਹੜਾ ਉਹ ਸਮੱਗਰੀ ਸੀ ਜਾਂ ਵਿਸਫੋਟਕ ਪਦਾਰਥ ਸੀ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਜਿਹੜਾ ਦੁਬਾਰਾ ਫੇਰ ਫਟ ਗਿਆ, ਜਾਣੀ ਉਸ ਲੜਕੇ ਦਾ ਜਿਹੜਾ ਪਿਤਾ ਸੀ ਉਹ ਦੁਬਾਰਾ ਜ਼ਖਮੀ ਹੋ ਗਿਆ। ਜਦੋਂ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਅਗਲੇ ਦਿਨ ਜਾਣੀ ਜਦੋਂ ਥਾਣਾ ਨਈਆਂ ਵਾਲਾ ਕੋਲੇ ਜਦੋਂ ਰੁਕਾ ਪਹੁੰਚਿਆ ਤਾਂ ਪੁਲਿਸ ਦੇ ਹੋਸ਼ ਉੱਡ ਗਏ। ਜਿਹੜੀ ਪੁਲਿਸ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਉਸ ਪਰਿਵਾਰ ਜੀਦਾ ਪਿੰਡ ਜਾਣੀ ਘਰ 'ਚ ਪਹੁੰਚੀਆਂ, ਉਹਨਾਂ ਨੇ ਜਾਂਚ ਸ਼ੁਰੂ ਕੀਤੀ, ਤਾਂ ਜਦੋਂ ਪਤਾ ਲੱਗਿਆ ਵੀ ਉਸ ਜਿਹੜਾ ਨੌਜਵਾਨ ਆ ਉਹਦੇ ਵੱਲੋਂ ਜਿਹੜੀ ਆਨਲਾਈਨ ਆ ਜਿਹੜੀ ਵਿਸਫੋਟਕ ਸਮੱਗਰੀ ਮੰਗਾਈ ਜਾ ਰਹੀ ਸੀ, ਫਿਰ ਉਹਦੇ ਮੋਬਾਈਲ ਨੂੰ ਲੈ ਕੇ ਵੀ ਜਿਹੜੀ ਪੁਲਿਸ ਜਾਂਚ ਕਰ ਰਹੀ ਆ। ਔਰ ਪੁਲਿਸ ਅਧਿਕਾਰੀਆਂ ਨੇ, ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੇ ਦੱਸਿਆ ਕਿ ਉਹਦੇ ਕੋਈ ਮੁਸਲਿਮ ਜਿਹੜੇ ਨੌਜਵਾਨ ਸੀ ਜਾਂ ਆਪਾਂ ਕਹਿ ਦਈਏ ਉਹਨਾਂ ਦੀਆਂ ਵੀਡੀਓ ਦੇਖਦਾ ਸੀ, ਔਰ ਇੱਕ ਟਿਕਟ ਵੀ ਜਿਹੜੀ ਬੁੱਕ ਕਰਵਾਈ ਹੋਈ ਸੀ, ਜਿਹੜੀ ਹਾਲੇ ਤੱਕ ਜਿਹੜੀ ਟੀਮਾਂ ਜਾਂਚ ਕਰ ਰਹੀਆਂ ਵੀ ਉਹ ਟਿਕਟ ਕਿੱਥੇ ਜਾਣ ਵਾਸਤੇ ਬੁੱਕ ਕਰਾਈ ਸੀ, ਕਦੋਂ ਜਾਣਾ ਸੀ, ਕਿਹਨੂੰ ਮਿਲਣਾ ਸੀ, ਇਹ ਜਿਹੜੀਆਂ ਵੱਖ-ਵੱਖ ਟੀਮਾਂ ਜਾਂਚ ਕਰ ਰਹੀਆਂ ਨੇ। ਜਲੰਧਰ ਤੋਂ ਜਿਹੜੀ ਟੀਮ ਇੱਥੇ ਆਈ ਹੋਈ ਆ, ਜਿਹੜੀ ਉਹ ਵਿਸਫੋਟਕ ਸਮੱਗਰੀ ਆ ਉਸ ਨੂੰ ਨਸ਼ਟ ਕਰਨ ਵਾਸਤੇ ਜਿਹੜੀ ਉਹ ਜਾਂਚ ਵੀ ਕਰ ਰਹੀ ਆ। ਤੇ ਅੱਜ ਉਸ ਜਿਹੜੀ ਵਿਸਫੋਟਕ ਸਮੱਗਰੀ ਆ ਨਸ਼ਟ ਕਰਨ ਵਾ ਕਾਰਨ ਹੀ ਜਿਹੜਾ ਅੱਜ ਜੇ ਆਪਾਂ ਕਹਿ ਦਈਏ ਛੋਟੇ-ਮੋਟੇ ਜਿਹੜੇ ਧਮਾਕੇ ਹੋਏ ਆ, ਹਾਲਾਂਕਿ ਉਹਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਉਸ ਵਿਅਕਤੀ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਨੌਜਵਾਨ ਦੇ ਗੁਰਪ੍ਰੀਤ ਸਿੰਘ ਦੇ ਖਿਲਾਫ, ਤੇ ਉਸ ਦੇ ਪਿਤਾ ਨੂੰ ਮੈਡੀਕਲ ਕਾਲਜ ਫਰੀਦਕੋਟ ਭੇਜ ਦਿੱਤਾ ਗਿਆ ਤੇ ਉਹ ਖੁਦ ਏਮਜ਼ ਹਸਪਤਾਲ ਵਿੱਚ ਦਾਖਲ ਆ। ਵੱਖ-ਵੱਖ ਟੀਮਾਂ ਤੋਂ ਜਿਹੜੀਆਂ ਵੱਖ-ਵੱਖ ਟੀਮਾਂ ਨੇ ਪੁਲਿਸ ਦੀਆਂ, ਉਹ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀਆਂ ਨੇ। ਹਾਲਾਂਕਿ ਉਹ ਜਿਹੜੇ ਨੌਜਵਾਨ ਦੱਸੇ ਜਾ ਰਹੇ ਆ ਜਾਂ ਜਿਹੜੇ ਵਿਅਕਤੀ ਦੱਸੇ ਜਾ ਰਹੇ ਆ, ਉਹ ਮੁਸਲਮ ਨੇ, ਉਹਨਾਂ ਦੀਆਂ ਵੀਡੀਓ ਵੀ ਦੇਖਦਾ ਸੀ ਤੇ ਆਨਲਾਈਨ ਜਿਹੜੀ ਵਿਸਫੋਟਕ ਸਮੱਗਰੀ ਮੰਗਾਈ ਸੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜੀ ਉਹ ਵਿਸਫੋਟਕ ਸਮੱਗਰੀ ਆ, ਜਿਹੜਾ ਉਹ ਕੈਮੀਕਲ ਮੰਗਾਇਆ ਗਿਆ, ਉਹ ਬਹੁਤ ਹੀ ਖਤਰਨਾਕ ਆ, ਪਹਾੜ ਤੋੜਨ ਦੇ ਜਾਂ ਆਪਾਂ ਕਹਿ ਦਈਏ ਪੱਥਰ ਤੋੜਨ ਦੇ ਜਿਹੜਾ ਕੰਮ ਆਉਂਦਾ। ਜਿਸ ਤੋਂ ਬਾਅਦ ਇਹ ਜਿਹੜੀ ਇਹ ਘਟਨਾ ਪੂਰੀ ਵਾਪਰੀ, ਪੁਲਿਸ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਜਾਂਚ ਕਰ ਰਹੀਆਂ ਨੇ। ਜਲੰਧਰ ਤੋਂ ਟੀਮ ਆਈ ਆ, ਉਹ ਵੀ ਜਾਂਚ ਕਰ ਰਹੀ ਆ। ਤੇ ਅੱਜ ਜਿਹੜੇ ਇਹ ਵਿਸਫੋਟਕ ਹੋਏ ਆ, ਜਿਹੜੀ ਕਿ ਉਹ ਪੁਲਿਸ ਅਧਿਕਾਰੀ ਕਹਿ ਰਹੇ ਨੇ ਵੀ ਜਿਹੜਾ ਨਸ਼ਟ ਕਰ ਰਹੇ ਸੀ ਉਹਦੇ ਕਾਰਨ ਜਿਹੜੀ ਇਹ ਵਿਸਫੋਟਕ ਹੋਏ ਨੇ ਤੇ ਛੋਟੇ-ਮੋਟੇ ਹੋਏ ਨੇ, ਹਾਲਾਂਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਵਿਚਾਰਨ ਦੀ ਗੱਲ ਹੈ ਵੀ ਇੰਨੇ ਦਿਨ ਬੀਤਣ ਤੇ ਬਾਅਦ ਵੀ ਜਿਹੜਾ ਉਹ ਵਿਸਫੋਟਕ ਹੋ ਰਹੇ ਨੇ ਜਾਂ ਉਹ ਕੈਮੀਕਲ ਉੱਥੇ ਪਿਆ ਤੇ ਜਿਹੜੀਆਂ ਟੀਮਾਂ ਜਿਹੜੀਆਂ ਹਜੇ ਜਾਂਚ ਵੀ ਕਰ ਰਹੀਆਂ ਨੇ। ਜਿਹੜੇ ਡੀਐਸਪੀ ਰਵਿੰਦਰ ਸਿੰਘ ਆ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਆ, ਕੀ ਕਹਿੰਦੇ ਨੇ, ਆਓ ਸੁਣਦੇ ਆ। ਨਾਮ ਹੈ ਜੀ ਆਪਣਾ?
ਗੋਬਿੰਦ ਸਿੰਘ।
ਕਿਹੜਾ ਪਿੰਡ ਆਪਣਾ?
ਜੀਦਾ ਜੀ।
ਇਹ ਜਿਹੜੀ ਘਟਨਾ ਵਾਪਰੀ ਹੈ, ਪਰਿਵਾਰ ਕਿਹੋ ਜਿਹਾ ਸੀ, ਮੁੰਡੇ ਦਾ ਸੁਭਾਅ ਕਿਹੋ ਜਿਹਾ ਸੀ? ਇਹ
ਬਹੁਤ ਵਧੀਆ ਪਰਿਵਾਰ ਹੈ ਜੀ, ਹਾਲ ਤੱਕ ਕੋਈ ਸ਼ਿਕਾਇਤ ਨਹੀਂ ਇਹਨਾਂ ਦੀ ਜੀ।
ਹਾਂ,
ਤੇ ਮੁੰਡਾ ਵੀ ਬਹੁਤ ਨਰਮ ਸੁਭਾਅ ਦਾ ਸੀਗਾ, ਬਸ ਆਪਦੇ ਕੰਮ ਨਾਲ ਮਤਲਬ ਰੱਖਦਾ ਸੀਗਾ, ਕੋਈ ਐ ਨਹੀਂ ਸੀਗਾ ਵੀ ਲੋਫਰ ਜਿਹਾ ਨਹੀਂ ਸੀਗਾ, ਵਧੀਆ ਪੜ੍ਹਦਾ, ਚੰਗੇ ਨੰਬਰ ਲਏ ਆ ਜੀ ਉਹਨਾਂ ਨੇ ਪਲੱਸ ਟੂ ਚੋਂ।
ਕਿੰਨਾ ਕੁ ਮਾਹੌਲ ਕਿਵੇਂ ਆ, ਜਿਵੇਂ ਹੁਣ ਇਹ ਘਟਨਾ ਵਾਪਰੀ ਆ, ਵਾਰ-ਵਾਰ ਪੁਲਿਸ ਆਉਂਦਾ, ਮੀਡੀਆ ਆਉਂਦਾ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ?
ਪਹਿਲਾਂ ਤਾਂ ਜੀ ਪਹਿਲੇ ਦਿਨ ਤਾਂ ਡਰ ਜਿਹਾ ਲੱਗਾ ਹੀ, ਦਹਿਸ਼ਤ ਸੀ, ਉਦੋਂ ਬਾਅਦ ਤਾਂ ਫਿਰ ਕੋਈ ਇੰਨਾ ਖਾਸ ਨਹੀਂ ਲੱਗਿਆ ਜੀ।
ਹੂੰ
ਮੁੜ ਕੇ ਤਾਂ ਕੰਟਰੋਲ ਕਰ ਲਿਆ ਜੀ ਪੁਲਿਸ ਵਾਲਿਆਂ ਨੇ ਸਾਰਾ ਕੁਛ।
ਅੱਜ ਵੀ ਕਹਿੰਦੇ ਛੋਟੇ-ਛੋਟੇ ਬਲਾਸਟ ਹੋਏ ਆ, ਸਾਨੂੰ ਪੁਲਿਸ ਅਧਿਕਾਰੀਆਂ ਨੇ ਵੀ ਦੱਸਿਆ। ਹਾਲਾਂਕਿ ਉਹ ਕਹਿੰਦੇ ਵੀ ਜਿਹੜੇ ਖਤਮ ਕਰਦੇ ਸੀ ਉਹ ਜਿਹੜੀ ਕੈਮੀਕਲ ਸੀ ਉਹਦੇ ਕਾਰਨ ਹੋਇਆ।
ਹਾਂ ਜੀ, ਹਾਂਜੀ,
ਕਿੰਨਾ ਕੁ ਧਮਾਕਾ ਹੋਇਆ, ਲੱਗਿਆ ਕੁਝ ਪਤਾ?
ਹਾਂ, ਛੋਟਾ ਜਿਹਾ ਹੋਇਆ ਸੀਗਾ ਜੀ, ਛੋਟਾ ਹੀ ਹੋਇਆ ਸੀ ਅੱਜ ਤਾਂ ਜੀ।
ਛੋਟਾ ਹੈ ਜੀ, ਛੋਟੇ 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 ਛੋਟੇ
ਹੂੰ
ਹਾਂ ਜੀ।
ਆਮ ਹੀ ਹੋਏ ਜੀ।
ਮਤਲਬ ਡਰ ਤਾਂ ਨਹੀਂ ਲੱਗਿਆ, ਲੱਗਦਾ ਨਹੀਂ?
ਨਾ ਜੀ, ਨਾ ਜੀ, ਨਹੀਂ ਜੀ।
ਨਹੀਂ ਨਹੀਂ ਨਹੀਂ।
ਹੂੰ
ਨਹੀਂ।
ਪਰਿਵਾਰ ਚ ਕੌਣ ਕੌਣ ਹੈ, ਕੁਝ ਪਤਾ ਹੈ ਇਹਨਾਂ ਦੇ?
ਇਹ ਪਰਿਵਾਰ ਦੇ ਇੱਕ ਮੁੰਡਾ ਜੀ, ਇੱਕ ਉਹਦੇ ਮਾਂ ਬਾਪ, ਬਸ ਦੋ ਹੀ, ਤਿੰਨੇ ਜੀ ਹੈ ਜੀ।
ਹੂੰ
ਬਸ ਤਿੰਨ ਜੀ ਹੈ।
ਹਾਂਜੀ।
ਤੇ ਪਿਤਾ ਜੀ ਕੀ ਕੰਮ ਕਰਦੇ ਇਹਦੇ?
ਪਿਤਾ ਜੀ ਖੇਤੀਬਾੜੀ ਕਰਦੇ ਜੀ।
ਕਿੰਨੇ ਕੇ ਸੱਟਾਂ ਸੁੱਟਾਂ ਵੀ ਲੱਗੀਆਂ ਇਹਨਾਂ ਦੇ ਦੱਸਿਆ ਜਾ ਰਿਹਾ ਹੈਗਾ ਜਦੋਂ ਇਹ ਹੋਇਆ?
ਹਾਂ ਜੀ, ਉਹਦੇ ਨਿਗਾਹ ਡੈਮੇਜ ਹੋ ਗਈ ਸੀਗੀ ਉਦੋਂ ਤਾਂ ਮੌਕੇ ਤੇ, ਤਾਂ ਮੁੜ ਕੇ ਨਿਗਾਹ ਇੱਕ ਅੱਖ ਤੋਂ ਕਹਿੰਦੇ ਆ ਗਈ ਹੈ ਜੀ
ਹੂੰ ਹੂੰ
ਹੂੰ ਕਿੰਨੀ
ਸੁੰਨ ਚ।
ਹੂੰ
ਕਿੰਨੀ ਕੀ ਫੋਰਸ ਆਈ ਇੱਥੇ, ਉਹਨੇ ਕੀ ਸਥਿਤੀ ਸਥਿਤੀ ਕੀ ਹੈ ਇਸ ਪਿੰਡ ਦੀ, ਜਿਹੜੀ ਆ ਘਰ ਪੰਜ ਛੇ ਘਰ ਹੈ ਟਾਣੀ ਦੇ ਵਿੱਚ?
ਹੁਣ ਵੀ ਜਾਂਚ ਚੱਲ ਰਹੀ ਆ। ਤੁਹਾਡੀ ਪਿੰਡ ਵਾਲਿਆਂ ਦੀ ਕਿਸੇ ਗੱਲਬਾਤ ਹੋਈ ਅਧਿਕਾਰੀ ਨਾਲ ਵੀ ਯਾਰ ਕਿੰਨੀ ਕੁ ਦੇਰ ਚੱਲੂਗਾ ਇਹ ਕੰਮ?
ਬਸ ਕੱਲ੍ਹ ਨੂੰ ਕਹਿੰਦੇ ਜੀ ਨਿਬੇੜ ਦਿਆਂਗੇ ਜੀ।
ਕੱਲ ਨੂੰ ਖਤਮ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਕਿਹੜਾ ਪਿੰਡ ਆ,
ਜੀਦਾ ਜੀ।
ਨਾਮ ਕੀ ਆ ਤੁਹਾਡਾ?
ਗੁਰਜੰਟ ਸਿੰਘ ਜੀ।
ਇਹ ਜਿਹੜੀ ਘਟਨਾ ਵਾਪਰੀ ਆ, ਇਹ ਮੁੰਡੇ ਦਾ ਸੁਭਾਅ ਕਿਹੋ ਜਿਹਾ ਸੀ, ਇਹ ਲੱਗਦਾ ਕਿਉਂ, ਕਿਵੇਂ ਕਿਵੇਂ ਪਰਿਵਾਰ ਆ ਇਹ?
ਪਰਿਵਾਰ ਕਿਵੇਂ ਸੀ?
ਜੀ ਬਹੁਤ ਚੰਗਾ ਜੀ, ਬੜਾ ਚੰਗਾ ਜਵਾਕ ਨਾ, ਸੁਭਾਅ ਦਾ ਬੜਾ ਚੰਗਾ ਸੀ।
ਅੱਛਾ, ਕੀ ਲੱਗਦਾ ਫਿਰ ਇਹ ਕਿਵੇਂ ਮਤਲਬ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ?
ਇਹ ਕੋਈ ਪਤਾ ਨਹੀਂ ਜੀ ਸਾਨੂੰ ਤਾਂ ਇਸ ਗੱਲ ਬਾਰੇ, ਸਾਡਾ ਨਾ ਉਹ ਮੁੰਡਾ ਬੜਾ ਚੰਗਾ ਸੀ।
ਅੱਛਾ, ਸੁਭਾਅ ਸੁਭੂਅ ਚੰਗਾ ਸੀਗਾ।
ਹਾਂ, ਬੜਾ ਚੰਗਾ, ਚੰਗੇ ਨਰਮ ਬੜਾ ਹੀ ਸੁਭਾਅ ਸੀ।
ਅੱਛਾ, ਕਿਸੇ ਨਾਲ ਨਹੀਂ ਮਤਲਬ ਇਹ ਬੋਲਦਾ ਚੱਲਦਾ ਜਾਂ ਲੜਾਈ ਝਗੜਾ ਕਦੇ ਨਹੀਂ?
ਨਾ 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 ਜੀ, ਇ- ਇੰਨੇ ਵਾਲਾ ਕਿੱਥੇ ਸੀ ਜੀ, ਨਰਮ ਭਲਾ ਜੀ ਜਵਾਕ।
ਹੂੰ।
ਪਿਛਲੇ ਦਿਨੀ ਪਿੰਡ ਜੀਦਾ ਵਿਖੇ ਇੱਕ ਘਰ ਦੇ ਵਿੱਚ ਵਿਸਫੋਟ ਹੋਇਆ ਸੀ, ਜਿਸ ਦੇ ਸਬੰਧ ਵਿੱਚ ਐਫ ਆਈ ਆਰ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੀ ਉੱਥੇ ਬਚੀ ਖੁਚੀ ਜਿਹੜੀ ਵਿਸਫੋਟਕ ਸਮੱਗਰੀ ਹੈ, ਉਹਨੂੰ ਨਕਾਰਾ ਕਰਨ ਵਾਸਤੇ ਜਿਹੜੇ ਬੰਬ ਡਿਸਪੋਜ਼ਲ ਟੀਮਾਂ ਆਈਆਂ ਹੋਈਆਂ ਨੇਗੀਆਂ, ਜਿਨ੍ਹਾਂ ਵੱਲੋਂ ਉੱਥੇ ਬਚੀ ਖੁਚੀ ਵਿਸਫੋਟਕ ਸਮੱਗਰੀ ਨੂੰ ਇਕੱਠਾ ਕਰਕੇ ਡਿਸਟਰੋਏ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਕਾਰਨ ਛੋਟੇ-ਮੋਟੇ ਜਿਹੜੇ ਵਿਸਫੋਟ ਹੋ ਰਹੇ ਨੇ। ਮੀਡੀਆ ਜਰੀਏ ਮੇਰੀ ਆਮ ਜਨਤਾ ਨੂੰ ਤੇ ਮੀਡੀਆ ਪਰਸਨ ਨੂੰ ਵੀ ਬੇਨਤੀ ਹੈ ਕਿ ਉਸ ਜਗ੍ਹਾ ਤੇ ਨੇੜੇ ਨਾ ਜਾਇਆ ਜਾਵੇ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ।